ਤੇ ਰਾਗਾਂ ਦਾ ਇਹਦੇ ਵਿੱਚ ਜ਼ਿਕਰ ਕੀਤਾ ਗਿਆ, ਰਾਗਾਂ ਦੇ ਅਨੁਸਾਰ ਜਿਹੜੀ ਬਾਣੀ ਲਿਖੀ ਹੈ, ਉਹਨਾਂ ਦੇ ਵਿਸ਼ਿਆਂ ਦਾ ਜ਼ਿਕਰ ਕੀਤਾ ਗਿਆ। ਰਾਗ ਕੀ ਹੁੰਦੇ ਨੇ, ਥੋੜ੍ਹਾ ਜਿਹਾ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਅਸਲ 'ਚ ਰਾਗ ਕੀ ਹੁੰਦੇ ਨੇ। ਰਾਗ ਦਾ ਵੈਸੇ ਸਿੱਧਾ ਸੰਬੰਧ ਆ ਜਿਹੜਾ ਤਾਂ ਸੰਗੀਤ ਵਿੱਦਿਆ ਨਾਲ ਹੁੰਦਾ, ਸੁਰ ਨਾਲ ਹੁੰਦਾ, ਆਵਾਜ਼ ਨਾਲ ਹੁੰਦਾ, ਕਿਉਂਕਿ ਗੁਰੂ ਸਾਹਿਬਾਨਾਂ ਦਾ ਮੰਨਣਾ ਸੀ ਕਿ ਪਰਮਾਤਮਾ ਨਾਲ ਜੁੜਨ ਦਾ ਜਿਹੜਾ ਇੱਕ ਤਰੀਕਾ ਹੈ, ਉਹ ਕੀਰਤਨ ਕਰਨਾ ਹੈ। ਜਦੋਂ ਅਸੀਂ ਕੀਰਤਨ ਕਰਦੇ ਹਾਂ, ਰਾਗ ਦੇ ਵਿੱਚ ਬਾਣੀ ਗਾਉਂਦੇ, ਤਾਂ ਸਾਡਾ ਸਿੱਧਾ ਸੰਬੰਧ ਆ ਜਿਹੜਾ ਉਸ ਰੱਬ ਨਾਲ ਵੀ ਜਾ ਜੁੜਦਾ। ਅਤੇ ਦੂਸਰਾ ਵਿੱਚ ਰੱਖ ਕੇ ਬਾਣੀ ਲਿਖੀ ਹੈ, ਉਹ ਭਾਵ ਸਾਡੇ ਤੱਕ ਪਹੁੰਚਦਾ ਹੋ ਜਾਵੇ। ਉਹ ਭਾਵ ਸਾਡੇ ਕੋਲ ਇਹਨਾਂ ਰਾਗਾਂ ਰਾਹੀਂ ਹੀ ਪਹੁੰਚਦਾ ਹੁੰਦਾ ਏ। ਉਹ ਰਾਗ ਨੇ ਜਿਹੜੇ ਸਾਡੇ ਅੰਦਰ ਉਹ ਰਸ ਪੈਦਾ ਕਰਦੇ ਨੇ। ਜੇ ਸਾਡੇ ਅੰਦਰ ਕੋਈ ਸ਼ਾਂਤੀ ਪ੍ਰਦਾਨ ਕਰਨ ਵਾਲੀ ਵਿਚਾਰ ਉਹਨਾਂ ਨੇ ਗੁਰੂ ਸਾਹਿਬਾਨਾਂ ਨੇ ਪੈਦਾ ਕਰਨਾ, ਤਾਂ ਉਹਦੇ ਵਿੱਚ ਸ਼ਾਂਤ ਰਸ ਦਾ ਭਾਵ ਆ ਜਿਹੜਾ ਪੈਦਾ ਹੁੰਦਾ। ਸੋ ਰਾਗਾਂ ਦੀ ਮਹੱਤਤਾ ਇਹ ਹੁੰਦੀ ਹੈ, ਇਸੇ ਕਰਕੇ ਗੁਰੂ ਸਾਹਿਬਾਨਾਂ ਨੇ ਵੱਖ ਵੱਖ ਰਾਗਾਂ ਵਿੱਚ ਬਾਣੀ ਲਿਖਣ ਨੂੰ ਤਰਜੀਹ ਦਿੱਤਾ ਏ। ਅਤੇ ਭਾਵੇਂ ਸਾਨੂੰ ਗੁਰੂ ਸਾਹਿਬਾਨਾਂ ਦੇ ਜੀਵਨ ਬਾਰੇ ਬਹੁਤ ਜਾਣਕਾਰੀ ਮਿਲਦੀ ਹੈ, ਪਰ ਅਸਲ ਵਿੱਚ ਜੋ ਉਹਨਾਂ ਦੇ ਵਿਚਾਰ ਸੀ, ਉਹਨਾਂ ਨੂੰ ਸੁਣਨ ਦਾ, ਜਾਣਨ ਦਾ ਇੱਕੋ ਇੱਕ ਤਰੀਕਾ ਉਹਨਾਂ ਦੀ ਬਾਣੀ ਹੀ ਹੁੰਦੀ ਹੈ, ਕਿਉਂਕਿ ਬਾਣੀ ਅਟੱਲ ਹੈ ਬੇਟਾ, ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ ਅਤੇ ਉਹ ਸਦਾ ਇੱਦਾਂ ਹੀ ਅਟੱਲ ਰਹਿਣੀ ਹੈ। ਅਤੇ ਉਹ ਗੁਰੂ ਸਾਹਿਬਾਨਾਂ ਨੂੰ ਜਾਣਨ ਦਾ ਇੱਕੋ ਜੀ ਨੇ ਕਿੰਨਾ ਵਿਸ਼ਿਆਂ ਦੀ ਗੱਲ ਕੀਤੀ ਹੈ, ਇਹ ਵੀ ਦੱਸਿਆ ਗਿਆ ਹੈ ਇਸ ਸਾਖੀ ਦੇ ਵਿੱਚ। ਕਿਹੜੇ ਵਿਸ਼ੇ ਸੀ? ਕਿ ਵੈਰਾਗ ਦੇ ਵਿੱਚ ਜੀਵਨ ਜਿਉਣਾ ਹੈ, ਪ੍ਰਭੂ ਤੋਂ ਟੁੱਟਣਾ ਨਹੀਂ ਹੈ। ਜੀਵਨ ਜਿਹੜਾ ਬਹੁਤ ਅਣਮੁੱਲਾ ਹੈ, ਇਹ ਜੀਵਨ ਹੈ ਜਿਹੜਾ ਸਾਨੂੰ ਤਾਂ ਹੀ ਮਿਲਿਆ ਕਿ ਅਸੀਂ ਉਸ ਰੱਬ ਦੇ ਲੇਖੇ ਲਾਈਏ ਇਸ ਸੰਸਾਰ ਵਿੱਚ।